ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦੇ ਹੁਣ ਫਿਜ਼ੀਕਲ ਟਰਾਇਲਸ ਹੋ ਰਹੇ ਨੇ। ਜਿਹੜੇ ਫਿਜ਼ੀਕਲ ਟਰਾਇਲ ਸੀ ਉਹ ਗਿਆਰਾਂ ਤਰੀਕ ਤੋਂ ਸਟਾਰਟ ਹੋਏ ਸੀ ਤੇ ਸਤਾਰਾਂ ਤਰੀਕ ਤੱਕ ਤੁਹਾਡੇ ਇਹ ਚੱਲਣੇ ਆ। ਤੇ ਬਾਕੀ ਜਿਹੜੇ ਵੀ ਬੱਚਿਆਂ ਦੇ ਫਿਜ਼ੀਕਲ ਪੋਸਟਪੋਨ ਹੋਏ ਸੀ ਸੱਤ ਤੋਂ ਲੈ ਕੇ ਦਸ ਤਰੀਕ ਤੱਕ, ਉਹਨਾਂ ਦੇ ਜਿਹੜੀ ਫਿਜ਼ੀਕਲ ਸੀ ਉਹ ਪੰਦਰਾਂ, ਸੋਲਾਂ, ਸਤਾਰਾਂ ਜਿਹੜੀ ਇਹ ਇਹਨਾਂ ਤਰੀਕਾਂ ਦੇ ਵਿੱਚ ਮਤਲਬ ਕਿ ਸ਼ਿਫਟ ਕਰ ਦਿੱਤੇ ਗਏ ਸੀਗੇ। ਤੇ ਕੁਝ ਬੱਚਿਆਂ ਦੇ ਕਮੈਂਟ ਆ ਰਹੇ ਨੇ, ਸਰ ਸਾਡਾ ਸੱਤ, ਅੱਠ, ਨੌ ਜਾਂ ਦਸ ਤਰੀਕ ਤੱਕ ਫਿਜ਼ੀਕਲ ਸੀਗਾ, ਸਾਡਾ ਫਿਜ਼ੀਕਲ ਕਿਸ ਸਮੇਂ ਹੋਊਗਾ ਜਾਂ ਸਾਨੂੰ ਕੋਈ ਮੇਲ ਮੈਸੇਜ ਆਊਗਾ? ਦੇਖੋ, ਜਿਹੜੀ ਮੈਂ ਤੁਹਾਨੂੰ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਕਿ ਤੁਸੀਂ ਮੇਲ ਦੇ ਸਹਾਰੇ ਜਾਂ ਕਿਸੇ ਟੈਕਸਟ ਮੈਸੇਜ ਦੇ ਸਹਾਰੇ ਤੁਸੀਂ ਨਾ ਆਪਣਾ ਜਿਹੜਾ ਹੈਗਾ ਉਡੀਕੋ, ਤੁਸੀਂ ਆਪਣਾ ਜਿਹੜਾ ਪੋਰਟਲ ਨੂੰ ਲੌਗਇਨ ਕਰਦੇ ਰਹੋ ਕਰੋ, ਠੀਕ ਹੈ। ਆਪਣੀ ਜਿਹੜੀ I D ਤੁਹਾਨੂੰ ਯੂਜ਼ ਤੁਹਾਡੀ ਯੂਜ਼ਰ I D ਤੇ ਤੁਹਾਡਾ ਐਪਲੀਕੇਸ਼ਨ ਨੰਬਰ, ਤੁਹਾਡਾ ਪਾਸਵਰਡ ਹੈਗਾ ਜਾਂ ਤੁਹਾਡੇ ਕੋਲ, ਤਾਂ ਤੁਸੀਂ ਆਪਣੀ ਜਿਹੜੀ I D ਨੂੰ ਲੌਗਇਨ ਕਰਕੇ ਦੇਖ ਲਿਆ ਕਰੋ Punjab Police ਦੀ ਅਫੀਸ਼ੀਅਲ ਸਾਈਟ 'ਤੇ, ਤੇ ਉੱਥੇ ਤੁਹਾਨੂੰ ਪਤਾ ਲੱਗ ਜੂਗਾ ਤੁਹਾਡਾ ਐਡਮਿਟ ਕਾਰਡ ਅੱਜ ਆਇਆ ਜਾਂ ਨਹੀਂ। ਤੇ ਉਹਨੂੰ ਇੱਕ ਦੋ ਵਾਰ ਉਸੇ ਜਗ੍ਹਾ 'ਤੇ ਜਦੋਂ ਤੁਸੀਂ ਆਪਣਾ ਫਾਈਨਲ ਕਾਂਸਟੇਬਲ ਵਾਲੀ ਸਾਈਟ ਖੋਲ੍ਹ ਲੈਂਦੇ ਹੋ, ਉੱਥੇ ਜਾ ਕੇ ਆਪਣੀ ਜਿਹੜੀ ਹੈਗੀ ਆ ਪੋਰਟਲ ਨੂੰ ਰੀਫਰੈਸ਼ ਕਰ ਲਿਆ ਕਰੋ। ਕਈ ਵਾਰ ਆਪਸ਼ਨ ਆਪਾਂ ਨੂੰ ਨਹੀਂ ਦੀਂਹਦਾ ਹੁੰਦਾ, ਠੀਕ ਆ, ਅਤੇ ਜਦੋਂ ਆਪਾਂ ਨੂੰ ਪੋਰਟਲ ਨਹੀਂ ਦੀਂਹਦਾ ਤਾਂ ਆਪਾਂ ਉਹਨੂੰ ਕੱਟ ਦਿੰਦੇ ਹਾਂ, ਪਰ ਉਹ ਰੀਫਰੈਸ਼ ਕਰੇ ਨਾਲ ਮਤਲਬ ਕਿ ਐਡਮਿਟ ਕਾਰਡ ਦਾ ਆਪਸ਼ਨ ਆਉਣ ਲੱਗ ਜਾਂਦਾ, ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ। ਅਤੇ ਬਾਕੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਬੱਚੇ ਤੁਹਾਡੇ ਨਾਲ ਹੁਣ ਦੋ ਹਜ਼ਾਰ ਪੱਚੀ ਦਾ ਫਿਜ਼ੀਕਲ ਦੇ ਰਹੇ ਨੇ। ਅਤੇ ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਸੀ, ਇਹ ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਦੀ ਇੱਕ ਮੁਸ਼ਕਲ ਸੀਗੀ। ਅੱਜ ਆਪਾਂ ਉਸ ਮੁਸ਼ਕਲ ਲਈ ਜਿਹੜੀ ਪੰਜਾਬ ਸਰਕਾਰ ਨੂੰ Appeal ਕਰਨੀ ਆ, ਅਤੇ ਇਹ ਇੱਕ ਦੋ ਬੱਚਿਆਂ ਨਾਲ ਨਹੀਂ, ਇਹ ਬਹੁਤ ਬੱਚਿਆਂ ਨਾਲ ਹੋ ਰਹੀ ਹੈ। ਗਿਆਰਾਂ ਤੇ ਬਾਰਾਂ ਤਰੀਕ ਤੱਕ, ਤੇਰਾਂ ਤਰੀਕ ਤੱਕ ਇਹ ਬਹੁਤ ਬੱਚਿਆਂ ਨਾਲ ਹੋਈ ਆ। ਜਿਹੜੇ ਈ ਡਬਲਿਊ ਐਸ ਦੇ ਕੈਂਡੀਡੇਟ ਸੀਗੇ, ਉਹਨਾਂ 'ਚ ਇਹ ਮੋਸਟ ਆਫ ਜਿਹੜੀ ਮਤਲਬ ਕਿ ਪ੍ਰੋਬਲਮ ਉਹਨਾਂ ਨੂੰ ਫੇਸ ਕਰਨੀ ਪਈ ਆ, ਅਤੇ ਇਹ ਹੁਣ ਵੀ ਹੋ ਰਹੀ ਆ। ਇਹ ਗਲਤੀ ਸਾਰੀ T C S ਦੀ ਆ। T C S ਦੀ ਜਿਹੜੀ ਮਸ਼ੀਨਰੀ ਆ, ਉੱਥੇ ਯੰਤਰ ਲੱਗੇ ਹੋਏ ਨੇ, ਉਹਨਾਂ ਸਾਰੀਆਂ ਚੀਜ਼ਾਂ ਦੀ ਗਲਤੀ ਆ। ਅਤੇ ਮੈਂ ਤੁਹਾਨੂੰ ਜਿਹੜੀ ਸਾਰੀ ਵਿਦ ਪ੍ਰੂਫ ਆਪਾਂ ਗੱਲ ਕਰਾਂਗੇ, ਠੀਕ ਹੈ। ਅਤੇ ਅੱਗੇ ਤੋਂ ਇਹ ਤੁਹਾਡੇ ਨਾਲ ਨਾ ਹੋਵੇ, ਕਿਉਂਕਿ ਜਿਹੜੇ ਬੱਚਿਆਂ ਦੇ ਹੁਣ ਫਿਜ਼ੀਕਲ ਪੈਂਡਿੰਗ ਪਏ ਨੇ ਸਤਾਰਾਂ ਤਰੀਕ ਤੱਕ, ਅਤੇ ਨੈਕਸਟ ਜਿਹੜੀਆਂ ਭਰਤੀਆਂ ਆਉਣਗੀਆਂ ਉਹਨਾਂ 'ਚ ਵੀ ਇਹ ਜਿਹੜੀ ਗਲਤੀ ਨਾ ਦੁਹਰਾਈ ਜਾਵੇ। ਇਸ ਕਰਕੇ ਜਿਹੜਾ ਵੀਡੀਓ ਨੂੰ ਜਲਦ ਤੋਂ ਜਲਦ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਹ ਜਿਹੜੀ ਇਹ ਗੱਲ ਹੈ ਸਰਕਾਰ ਦੀਆਂ ਨਜ਼ਰਾਂ 'ਚ ਆ ਸਕੇ, ਪੰਜਾਬ ਦੇ ਜਿਹੜੇ ਮਹਿਕਮੇ ਦੀ ਜਿਹੜੇ ਉੱਚ ਕੋਟੀ ਦੇ ਆਪਣੇ ਸਾਹਿਬਾਨ ਆ ਗਏ, ਠੀਕ ਆ, ਅਧਿਕਾਰੀ ਆ ਗਏ, ਉਹਨਾਂ ਸਾਰਿਆਂ ਦੇ ਨਜ਼ਰਾਂ 'ਚ ਆ ਸਕੇ, ਤਾਂ ਜੋ ਇਹ ਜਿਹੜੇ ਬੱਚਿਆਂ ਦੇ ਕਰੀ ਹੋਈ ਮਿਹਨਤ ਹੈ ਉਹਨਾਂ ਨੂੰ ਉਹਨਾਂ ਦਾ ਜਿਹੜਾ ਹੈਗਾ ਫਲ ਮਿਲ ਸਕੇ, ਠੀਕ ਹੈ। ਅਤੇ ਇਹ ਚੱਕਰ ਕੀ ਸੀ ਸਾਰਾ, ਕੁਛ ਬੱਚਿਆਂ ਦੀ ਜਿਹੜੀ ਹਾਈਟ ਦੀ ਮੈਜ਼ਰਮੈਂਟ 'ਚ ਪ੍ਰੋਬਲਮ ਸੀਗੀ, ਕਿਉਂਕਿ ਜਿਹੜੇ ਬੱਚਿਆਂ ਦੇ ਕੁਛ ਦੋ ਹਜ਼ਾਰ ਚੌਵੀ ਦੇ ਵਿੱਚ ਬੱਚਿਆਂ ਦੇ ਫਿਜ਼ੀਕਲ ਕਲੀਅਰ ਸੀਗੇ, ਠੀਕ ਹੈ, ਉਹਨਾਂ ਨੇ ਫੀ ਰੇਸ ਕਲੀਅਰ ਕਰੀ, ਲੌਂਗ ਜੰਪ ਕਲੀਅਰ ਕਰਿਆ, ਹਾਈ ਜੰਪ ਕਲੀਅਰ ਕਰਿਆ, ਹਾਈਟ ਵੀ ਕਲੀਅਰ ਕਰੀ, ਪਰ ਉਹਨਾਂ ਦੀ ਜਿਹੜੀ ਫਾਈਨਲ ਨੰਬਰਾਂ 'ਤੇ ਆ ਕੇ, ਮਾਰਕਸ 'ਤੇ ਆ ਕੇ ਸਿਲੈਕਸ਼ਨ ਨਹੀਂ ਹੋਈ, ਠੀਕ ਹੈ। ਆਪਾਂ ਇੱਕ ਚੀਜ਼ ਮੰਨਦੇ ਹਾਂ ਕਿ ਉਹਦੀ ਫਿਜ਼ੀਕਲ ਕਲੀਅਰ ਹੈ, ਠੀਕ ਹੈ, ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਉਹਦੀ long jump, high jump, race ਵੀ ਕਲੀਅਰ ਹੈ, ਪਰ ਜਿਹੜੀ ਹਾਈਟ ਦੇ ਵਿੱਚ ਉਹਨੂੰ ਪਾਸ ਨਹੀਂ ਕੀਤਾ ਗਿਆ।
ਇਸੇ ਚੀਜ਼ ਦੇ ਕਰਕੇ ਉਹ ਬੱਚਿਆਂ ਨੇ ਜਿਹੜੇ ਪ੍ਰੂਫ ਸਾਂਭ ਕੇ ਰੱਖੇ ਹੋਏ ਨੇ ਕਿ ਸਾਡੀ ਦੋ ਹਜ਼ਾਰ ਫਿਜ਼ੀਕਲ ਦੀ ਜਿਹੜੀ ਦੋ ਹਜ਼ਾਰ ਚੌਵੀ ਦੀ ਸਲਿੱਪ ਹੈ, ਉਹ ਸਾਡੇ ਕੋਲ ਉਹਦੇ ਉੱਤੇ ਸਾਨੂੰ ਕਲੀਅਰ ਮਤਲਬ ਕਿ ਪਾਸ ਕੀਤਾ ਹੋਇਆ, ਪਰ ਦੋ ਹਜ਼ਾਰ ਪੱਚੀ ਵਾਲੇ 'ਤੇ ਨਹੀਂ ਕੀਤਾ। ਤੁਸੀਂ ਇਹ ਦੱਸੋ ਕਿ ਦੋ ਹਜ਼ਾਰ ਚੌਵੀ ਦੀਆਂ ਮਸ਼ੀਨਾਂ ਖਰਾਬ ਸੀ ਜਾਂ ਦੋ ਹਜ਼ਾਰ ਪੱਚੀ ਦੀਆਂ ਮਸ਼ੀਨਾਂ ਖਰਾਬ ਨੇ? ਵੀ ਜਾਂ ਤਾਂ ਫਿਰ ਦੋ ਹਜ਼ਾਰ ਚੌਵੀ ਦੇ ਜਿਹੜੇ ਸਾਰੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਹੈਗੇ ਹਾਈਟ ਨੂੰ ਵੀ ਦੁਬਾਰਾ ਚੈੱਕ ਕਰੋ। ਅਗਰ ਜੇ ਸਾਡੀ ਹਾਈਟ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਆ ਰਹੀ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਨਹੀਂ ਆਈ ਹੋਣੀ, ਦੋ ਹਜ਼ਾਰ ਚੌਵੀ ਦੇ ਵਿੱਚ ਕਿਵੇਂ ਆ ਗਈ? ਤਾਂ ਇਸ ਕਰਕੇ ਇਹ ਜਿਹੜੀ ਸਾਰੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਤੇ ਜਿਹੜੀ ਤੁਹਾਨੂੰ ਵਿਦ ਪ੍ਰੂਫ ਦਿਖਾਵਾਂਗੇ ਕਿ ਜਿਹੜੇ ਬੱਚੇ ਨੇ ਆਪਾਂ ਨੂੰ ਇਹ ਸਕਰੀਨਸ਼ਾਟ ਭੇਜੇ ਸੀ ਕਿ ਸਾਰਾ ਕੀ ਮੈਟਰ ਆ, ਠੀਕ ਆ। ਤੇ ਇਹ ਆਪਣੇ ਨਾਲ ਸੁਖਪ੍ਰੀਤ ਜਿਹੜਾ ਹੈਗਾ ਲੜਕਾ ਜੁੜਿਆ ਹੋਇਆ, ਠੀਕ ਹੈ। ਇਹ ਇਹਦਾ ਨਾਮ ਆ, ਦੇਖ ਲਓ ਤੁਸੀਂ, ਸੁਖਨੰਦਨ ਸਿੰਘ, ਤੇ ਇਹ ਇਹਦੀ ਦੋ ਹਜ਼ਾਰ ਚੌਵੀ ਦੀ ਸਲਿੱਪ ਹੈ ਤੇ ਇਹ ਹੈਗੀ ਇਹਦੀ ਦੋ ਹਜ਼ਾਰ ਪੱਚੀ ਦੀ ਸਲਿੱਪ। ਤੇ ਇਹ ਇੱਥੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੈਗਾ ਉਹਨੂੰ ਮਤਲਬ ਕਿ ਜਿਹੜੀ ਫਿਜ਼ੀਕਲ ਸਲਿੱਪ ਸੀਗੀ ਇਹ ਦਿੱਤੀ ਗਈ ਸੀ ਪਾਸ ਦੀ, ਕੁਆਲੀਫਾਈਡ ਦਿੱਤੀ ਗਈ ਸੀ, ਠੀਕ ਹੈ। ਇਹ ਤੁਸੀਂ ਆਹ ਦੇਖ ਲਓ, ਇੱਥੇ ਲਿਖਿਆ ਹੋਇਆ ਸਟੇਟਸ ਕੀ ਹੈ, ਕੁਆਲੀਫਾਈਡ। ਮਤਲਬ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਚੌਵੀ ਦੇ ਵਿੱਚ ਸੌਰੀ ਫਿਜ਼ੀਕਲ ਸਲਿੱਪ ਕਿਵੇਂ ਮਿਲਦੀ ਸੀ? ਲੌਂਗ ਜੰਪ ਕਲੀਅਰ, ਆਹ ਪਹਿਲਾਂ ਰੇਸ ਕਲੀਅਰ ਕਰੀ, ਠੀਕ ਹੈ, ਫਿਰ ਲੌਂਗ ਜੰਪ ਕਲੀਅਰ ਕਰਿਆ, ਫਿਰ ਹਾਈ ਜੰਪ ਕਲੀਅਰ ਕਰਿਆ, ਫਿਰ ਇਸ ਤੋਂ ਬਾਅਦ ਜਿਹੜੀ ਤੁਹਾਡੀ ਫਾਈਨਲ ਜਾ ਕੇ ਹਾਈਟ ਮੈਜ਼ਰਮੈਂਟ ਕੀਤੀ ਜਾਂਦੀ ਸੀਗੀ। ਪਰ ਇਹ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਇਹੀ ਕੈਂਡੀਡੇਟ ਆ, ਇੱਥੇ ਇਹਦਾ ਦੋ ਹਜ਼ਾਰ ਚੌਵੀ ਦੇ ਵਿੱਚ ਫਾਈਨਲ ਸਿਲੈਕਸ਼ਨ ਨਹੀਂ ਹੋਇਆ ਸੀ, ਸਿਰਫ ਇਹਦੇ ਕੁਝ ਪੁਆਇੰਟਾਂ ਕਾਰਨ ਨੰਬਰ ਘੱਟ ਗਏ ਸੀ, ਠੀਕ ਹੈ। ਤੇ ਜਦੋਂ ਇਹਨੇ ਦੋ ਹਜ਼ਾਰ ਪੱਚੀ ਦਾ ਜਿਹੜਾ ਫਿਜ਼ੀਕਲ ਦਿੱਤਾ, ਦੋ ਹਜ਼ਾਰ ਪੱਚੀ ਦੇ ਫਿਜ਼ੀਕਲ ਦੇ ਵਿੱਚ ਇਹਨੇ ਰੇਸ ਕਲੀਅਰ ਕਰੀ, ਠੀਕ ਹੈ, ਤੇ ਰੇਸ ਤੋਂ ਬਾਅਦ ਇਹਨੇ ਲੌਂਗ ਜੰਪ ਕਲੀਅਰ ਕਰਿਆ, ਲੌਂਗ ਜੰਪ ਤੋਂ ਬਾਅਦ ਇਹਨੇ ਹਾਈ ਜੰਪ ਕਲੀਅਰ ਕਰਿਆ। ਪਰ ਜਦੋਂ ਫਾਈਨਲ ਜਾ ਕੇ ਉਹਦੀ ਹਾਈਟ ਮੈਜ਼ਰਮੈਂਟ ਹੋਈ, ਹਾਈਟ ਦੇ ਵਿੱਚ ਇਹ ਕੁਆਲੀ ਅਨਕੁਆਲੀਫਾਈਡ ਕਰਤਾ, ਵੀ ਕਹਿੰਦੇ ਹਾਈਟ ਇਹਦੀ ਜਿਹੜੀ ਹੈਗੀ ਹੈਗੀ ਮਤਲਬ ਕਿ ਪ੍ਰੋਪਰ ਨਹੀਂ ਆ ਰਹੀ। ਤਾਂ ਤੁਸੀਂ ਇਹੀ ਦੱਸੋ ਵੀ ਫਿਰ ਜਾਂ ਤਾਂ ਤੁਹਾਡੀਆਂ ਦੋ ਹਜ਼ਾਰ ਚੌਵੀ ਦੀਆਂ ਮਸ਼ੀਨਾਂ ਗਲਤ ਸੀ ਜਾਂ ਤੁਹਾਡੀਆਂ ਦੋ ਹਜ਼ਾਰ ਪੱਚੀ ਦੀਆਂ ਮਸ਼ੀਨਾਂ ਗਲਤ ਨੇ। ਅਗਰ ਦੋ ਹਜ਼ਾਰ ਚੌਵੀ ਦੀਆਂ ਮਸ਼ੀਨਾਂ ਗਲਤ ਸੀ ਤਾਂ ਇਹਦੇ ਵਿੱਚ ਬਹੁਤ ਕੈਂਡੀਡੇਟ ਜਿਹੜੇ ਪਾਸ ਹੋਏ ਹੋਣੇ ਜਿਨ੍ਹਾਂ ਦੀ ਹਾਈਟ ਘੱਟ ਹੋਣੀ। ਅਗਰ ਦੋ ਹਜ਼ਾਰ ਪੱਚੀ ਦੀਆਂ ਮਸ਼ੀਨਾਂ ਗਲਤ ਨੇ ਤਾਂ ਫਿਰ ਇੱਥੇ ਜਿਹੜਾ ਹੈਗਾ ਇਹਨਾਂ ਨਾਲ ਨਜਾਇਜ਼ ਧੱਕਾ ਹੋ ਰਿਹਾ, ਠੀਕ ਹੈ। ਇਸ ਲਈ ਜਿਹੜੀ ਅੱਜ ਦੀ ਆਪਾਂ ਇਹ ਇਨਫੋਰਮੇਸ਼ਨ ਤੁਹਾਡੇ ਲਈ ਸਾਰੀ ਬਣਾਈ ਸੀ ਕਿ ਇਸ ਚੀਜ਼ ਨੂੰ ਇਹ ਜਿਹੜੀ ਤਿੰਨ ਚਾਰ ਦਿਨ ਫਿਜ਼ੀਕਲ ਰਹਿੰਦੇ ਨੇ ਜਾਂ ਹੁਣ ਦੋ ਹਜ਼ਾਰ ਛੱਬੀ ਦੀ ਭਰਤੀ ਆ ਰਹੀ ਆ, ਮੇ ਵੀ ਹੋ ਸਕਦਾ ਤੁਹਾਡੇ ਨਾਲ ਵੀ ਹੋ ਸਕਦਾ। ਹੁਣ ਇਹ ਬੱਚੇ ਦੀ ਹਾਈਟ ਜਿਹੜੀ ਐਜ਼ ਪਰ ਆਪਾਂ ਜਿਹੜੇ ਕ੍ਰਾਈਟੀਰੀਆ ਦੇ ਅਕੋਰਡਿੰਗ ਮੇਲਸ ਲਈ ਕਿੰਨੀ ਚਾਹੀਦੀ ਹੈ, ਪੰਜ ਸੱਤ ਚਾਹੀਦੀ ਆ, ਪਰ ਇਹ ਕੈਂਡੀਡੇਟ ਦੀ ਹੈਗੀ ਸੀਗੀ ਪੰਜ ਜਿਹੜੀ ਹੈਗੀ ਸੱਤ ਸੱਤ ਪੁਆਇੰਟ ਵਨ ਇੰਚ ਸੀਗੀ, ਠੀਕ ਹੈ। ਮਤਲਬ ਕਿ ਇੱਕ ਸੌ ਸੱਤਰ ਪੁਆਇੰਟ ਟੂ ਸੈਂਟੀਮੀਟਰ ਚਾਹੀਦੀ ਸੀ ਤੇ ਇੱਥੇ ਦੀ ਮਤਲਬ ਕਿ ਪੂਰੀ ਸੀਗੀ, ਪਰ ਇੱਥੇ ਜਿਹੜੀ ਹੈਗੀ ਹੈਗੀ ਇੱਥੇ ਪੰਜ ਫੁੱਟ ਛੇ ਪੁਆਇੰਟ ਤਰਾਨਵੇਂ ਇੰਚ ਕਰਤੀ, ਠੀਕ ਹੈ, ਇੱਥੇ ਘਟਾਤੀ। ਤੇ ਇਸ ਕਰਕੇ ਇਸ ਬੱਚੇ ਨੂੰ ਮਤਲਬ ਕਿ ਨਾਟ ਕੁਆਲੀਫਾਈਡ ਦੀ ਜਿਹੜੀ ਹੈਗੀ ਸਲਿੱਪ ਦਿੱਤੀ ਗਈ ਹਾਈਟ ਦੇ ਵਿੱਚ, ਠੀਕ ਹੈ। ਮਤਲਬ ਕਿ ਇਸ ਨੂੰ ਹੁਣ ਭਰਤੀ ਦੀ ਰੇਸ ਤੋਂ ਬਾਹਰ ਕਰ ਦਿੱਤਾ ਗਿਆ। ਪਰ ਹੁਣ ਜਿਹੜਾ ਕੈਂਡੀਡੇਟ ਦੇ ਹੁਣ ਮਤਲਬ ਕਿ ਫਿਜ਼ੀਕਲ ਪਏ ਨੇ, ਆਪਾਂ ਉਹਨਾਂ ਸਾਰਿਆਂ ਦੀ ਜਿਹੜੀ ਇਹ ਆਪਾਂ ਇਹ ਇਨਫੋਰਮੇਸ਼ਨ ਲੈ ਕੇ ਆਏ ਹਾਂ ਅੱਜ ਕਿ ਇਸ ਚੀਜ਼ ਦਾ ਵੀ ਕੋਈ ਰਿਟ ਪਾ ਕੇ ਹੱਲ ਹੋਊਗਾ, ਠੀਕ ਹੈ। ਕਿਉਂਕਿ ਜਿਹੜੇ ਹੁਣ ਇਹ ਸਾਰੀ ਗਲਤੀ ਹੈ T C S ਦੀ। ਪਹਿਲੇ ਦਿਨ ਜਦੋਂ ਹਾਈਟ ਮੈਜ਼ਰਮੈਂਟ ਦੀਆਂ ਮਸ਼ੀਨਾਂ ਖਰਾਬ ਸੀਗੀਆਂ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਹੁਣ ਸਾਡੇ ਜਿਹੜੇ ਹੈਗੇ ਫਿਜ਼ੀਕਲ ਸਟਾਰਟ ਹੋ ਰਹੇ ਨੇ ਕੈਂਡੀਡੇਟਸ ਦੇ, ਘੱਟੋ ਘੱਟ ਤੁਸੀਂ ਆਪਣੀ ਜਿਹੜੇ ਮਸ਼ੀਨਸ ਨੇ, ਇਲੈਕਟ੍ਰੋਨਿਕਸ ਡਿਵਾਈਸ ਨੇ, ਉਹਨਾਂ ਸਾਰਿਆਂ ਨੂੰ ਤੁਸੀਂ ਕਰੈਕਸ਼ਨ ਕਰਕੇ ਰੱਖੋ, ਉਹਨਾਂ ਸਾਰਿਆਂ ਨੂੰ ਤੁਸੀਂ ਚੈੱਕ ਤਾਂ ਕਰਕੇ ਰੱਖੋ ਇੱਕ ਵਾਰ। ਤੁਸੀਂ ਉਸ ਦਿਨ ਫਿਜ਼ੀਕਲ ਸਟਾਰਟ ਹੋਣੇ, ਉਸ ਦਿਨ ਹੀ ਤੁਸੀਂ ਮਸ਼ੀਨਾਂ ਠੀਕ ਕਰ ਰਹੇ ਹੋ, ਠੀਕ ਹੈ। ਹੁਣ ਇਹ ਬੱਚੇ ਦੇ ਪਝੱਤਰ ਨੰਬਰ ਨੇ, ਈ ਡਬਲਯੂ ਐਸ ਦੇ ਵਿੱਚ ਇਹ ਬੱਚਾ ਆਉਂਦਾ, ਇਹਦੀ ਫਾਈਨਲ ਸਿਲੈਕਸ਼ਨ ਹੰਡਰਡ ਪਰਸੈਂਟ ਸੀਗੀ ਅਗਰ ਇਹਦੀ ਜਿਹੜੀ ਹੈਗੀ ਆ ਹਾਈਟ ਮੈਜ਼ਰਮੈਂਟ ਸਹੀ ਤਰੀਕੇ ਨਾਲ ਹੁੰਦੀ। ਅਤੇ ਜਿਹੜਾ ਅਸੀਂ ਇਹ ਜਿਹੜਾ ਮੁੱਦਾ ਬਣਾਇਆ, ਅਸੀਂ ਇਸ ਚੀਜ਼ ਦਾ ਵੀ ਯਕੀਨ ਦਿਵਾਉਣਾ ਕਿ ਇਹ ਵੀਡੀਓ ਨੂੰ ਜਲਦ ਤੋਂ ਜਲਦ ਅਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ, ਇਹ ਤੁਹਾਡੇ ਨਾਲ ਵੀ ਹੋ ਸਕਦਾ, ਅਗਰ ਇਸ ਕੈਂਡੀਡੇਟ ਨਾਲ ਹੋਇਆ ਤਾਂ ਤੁਹਾਡੇ ਨਾਲ ਵੀ ਹੋ ਸਕਦਾ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਨੈਕਸਟ ਜਿਹੜੇ ਕੁਛ ਬੱਚਿਆਂ ਨਾਲ ਪਿੱਛੇ ਹੋ ਚੁੱਕੇ ਹੈ ਅਤੇ ਕੁਛ ਬੱਚਿਆਂ ਨਾਲ ਹੋਣਾ, ਇਹ ਨਾ ਹੋਵੇ, ਠੀਕ ਹੈ। ਅਤੇ ਹੁਣ ਜਿਹੜਾ ਤੁਹਾਡੇ ਬੱਚਿਆਂ ਦਾ ਫਿਜ਼ੀਕਲ ਆ, ਹੁਣ ਆਪਾਂ ਗੱਲ ਉਹਨਾਂ ਦੀ ਕਰਦੇ ਹਾਂ। ਜਿਹੜੇ ਵੀ ਬੱਚਿਆਂ ਦਾ ਹੁਣ ਫਿਜ਼ੀਕਲ ਰਹਿੰਦਾ, ਪਹਿਲਾਂ ਤੁਸੀਂ ਆਪਣੀ ਅਗਰ ਹਾਈਟ ਮਿਣੀ ਹੋਈ ਹੈ, ਤੁਹਾਡੇ ਕੋਲ ਕੋਈ ਸਲਿੱਪ ਆ, ਤਾਂ ਤੁਸੀਂ ਉਹ ਸਲਿੱਪ ਨੂੰ ਨਾਲ ਲੈ ਕੇ ਜਾਇਓ ਦੋ ਹਜ਼ਾਰ ਚੌਵੀ ਵਾਲੀ ਨੂੰ, ਜਾਂ ਤੁਸੀਂ ਕੋਈ ਹੋਰ ਵੀ ਐਸ ਐਸ ਸੀ ਜੀ ਡੀ ਜਾਂ ਕੋਈ ਸੈਂਟਰ ਦਾ ਕੋਈ ਪੇਪਰ ਦਿੱਤਾ ਹੋ ਜਿਹਦੇ ਵਿੱਚ ਹਾਈਟ ਮੈਜ਼ਰਮੈਂਟ ਹੋਈ ਹੋਵੇ, ਠੀਕ ਹੈ, ਉਹ ਸਲਿੱਪਾਂ ਨਾਲ ਲੈ ਕੇ ਜਾਇਓ। ਦੂਜੀ ਗੱਲ, ਅਗਰ ਉੱਥੇ ਤੁਹਾਨੂੰ ਕੋਈ ਲੱਗਦਾ ਕਿ ਤੁਹਾਡੀ ਜਿਹੜੀ ਹਾਈਟ ਦੇ ਵਿੱਚ ਕੋਈ ਗਲਤ ਮਤਲਬ ਕਿ ਮੈਜ਼ਰਮੈਂਟ ਕੀਤੀ ਹੋਈ ਹੈ, ਉਹ ਤੁਹਾਡੀ ਹਾਈਟ ਪੰਜ ਸੱਤ ਪੂਰੀ ਹੈ, ਠੀਕ ਹੈ, ਪਰ ਉੱਥੇ ਜਿਹੜੀ ਹੈਗੀ ਪੰਜ ਛੇ ਦਿੱਤੀ ਹੋਈ ਹੈ, ਤਾਂ ਤੁਹਾਨੂੰ ਆਪ ਨੂੰ ਯਕੀਨ ਹੋਣਾ ਚਾਹੀਦਾ ਕਿ ਜਿਹੜੀ ਤੁਹਾਡੀ ਹਾਈਟ ਹੈਗੀ ਹੈ ਪੂਰੀ ਹੈ, ਤੁਹਾਨੂੰ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ। ਤਾਂ ਤੁਸੀਂ ਉੱਥੇ ਜਿਹੜੀ ਤੁਹਾਨੂੰ ਸਲਿੱਪ ਦਿੱਤੀ ਜਾਊਗੀ ਉਹਦੇ ਉੱਤੇ ਸਾਈਨ ਨਾ ਕਰਿਓ ਅਤੇ ਉੱਥੇ ਜਾ ਕੇ ਤੁਸੀਂ ਉੱਥੇ ਜਿੰਨੇ ਵੀ ਸਟੂਡੈਂਟ ਹੋਊਗੇ, ਜਿੰਨੇ ਵੀ ਹਾਈਟ ਦੇ ਵਿੱਚੋਂ ਡਿਸਕੁਆਲੀਫਾਈ ਕੀਤੇ ਹੋਣਗੇ, ਤੁਸੀਂ ਸਾਰਿਆਂ ਨੇ ਉੱਥੇ ਜਾ ਕੇ ਮਤਲਬ ਕਿ ਅੰਦਰ ਹੀ ਗਰਾਊਂਡ ਦੇ ਵਿੱਚ ਹੀ ਤੁਸੀਂ ਉੱਥੇ ਮਤਲਬ ਕਿ ਇਸ ਚੀਜ਼ ਲਈ ਪ੍ਰੋਟੈਸਟ ਕਰ ਸਕਦੇ ਹੋ ਕਿ ਮਸ਼ੀਨਾਂ ਗਲਤ ਨੇ, ਇਹਨਾਂ ਦੀ ਦੁਬਾਰਾ ਰੀਚੈਕਿੰਗ ਕਰੀ ਜਾਵੇ, ਠੀਕ ਹੈ। ਅਗਰ ਜਿਹੜੀਆਂ ਮਸ਼ੀਨਾਂ ਨੇ, ਮਸ਼ੀਨਾਂ ਰੀਚੈਕਿੰਗ ਹੋਣਗੀਆਂ ਤਾਂ ਹੀ ਤੁਹਾਡਾ ਕੋਈ ਹੱਲ ਹੋਊਗਾ, ਅਦਰਵਾਈਜ਼ ਤੁਸੀਂ ਉੱਥੋਂ ਨਾਟ ਡਿਸਕੁਆਲੀਫਾਈਡ ਦੀ ਮਤਲਬ ਕਿ ਸਲਿੱਪ ਲੈ ਕੇ ਬਾਹਰ ਆ ਜਾਓਗੇ, ਤਾਂ ਤੁਹਾਡਾ ਉਸ ਉਸ ਤੋਂ ਬਾਅਦ ਤੁਹਾਡਾ ਕੋਈ ਹੱਲ ਨਹੀਂ ਹੋਣਾ। ਇਹ ਗਲਤੀ ਸਾਰੀ T C S company ਦੀ ਆ, ਠੀਕ ਆ, ਜਿਨ੍ਹਾਂ ਨੇ ਇਹ ਮਸ਼ੀਨਾਂ ਨੂੰ ਪਹਿਲਾਂ ਨਹੀਂ ਚੈੱਕ ਕਰਿਆ। ਅਤੇ ਹੁਣ ਵੀ ਤੁਹਾਡੇ ਕੋਲ ਹੱਲ ਹੈ। ਤੁਸੀਂ ਆਪਣਾ ਜਿਹੜਾ ਇਹ ਜਦੋਂ ਤੁਹਾਨੂੰ ਸਲਿੱਪਾਂ, ਅਗਰ ਤੁਹਾਡੀ ਹਾਈਟ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਲੱਗੀ ਕਿ ਹਾਂ ਇਹ ਹਾਈਟ ਜਿਹੜੀ ਗਲਤ ਮੈਜ਼ਰ ਕਰ ਰਹੇ ਨੇ, ਤਾਂ ਤੁਸੀਂ ਉੱਥੇ ਜਾ ਕੇ ਆਪਣਾ ਰੌਲਾ ਪਾ ਲੈਣਾ ਇੱਕ, ਮਤਲਬ ਕਿ ਤੁਸੀਂ ਉੱਥੇ ਕਹਿ ਸਕਦੇ ਹੋ ਉਹਨਾਂ ਨੂੰ ਕਿ ਤੁਸੀਂ ਜਿੰਨੇ ਵੀ ਸਟੂਡੈਂਟ ਤੁਸੀਂ ਹੋਵੋਗੇ, ਦੋ ਚਾਰ, ਚਾਹੇ ਗਰੁੱਪ 'ਚ ਚਾਰ ਹੋਵੋ ਚਾਹੇ ਪੰਜ ਹੋਵੋ, ਤੁਹਾਨੂੰ ਲੱਗਿਆ ਕਿ ਹਾਈਟ ਦੇ ਵਿੱਚ ਖਰਾਬੀ ਹੈ, ਕਿ ਹਾਈਟ ਸਾਡੀ ਆਉਂਦੀ ਆ ਪਰ ਇੱਥੇ ਗਲਤ ਮਿਣੀ ਜਾ ਰਹੀ ਆ, ਤਾਂ ਤੁਸੀਂ ਉੱਥੇ ਜਾ ਕੇ ਮਤਲਬ ਕਿ ਆਪਣਾ ਜਿਹੜਾ ਪ੍ਰੋਟੈਸਟ ਕਰ ਲਿਓ। ਪੰਜ ਚਾਰ ਮਿੰਟਾਂ ਦੇ ਵਿੱਚ ਇਸ ਚੀਜ਼ ਦਾ ਵੀ ਹੱਲ ਹੋ ਜੂਗਾ ਮਤਲਬ ਕਿ ਉੱਥੇ ਮੌਕੇ 'ਤੇ, ਠੀਕ ਹੈ। ਤਾਂ ਜਿਹੜੀ ਆਪਣੀ ਆਵਾਜ਼ ਆ ਉਹਨੂੰ ਉੱਥੇ ਚੁੱਕਿਓ, ਇਹ ਨਾ ਹੋਵੇ ਤੁਸੀਂ ਉੱਥੋਂ ਡਿਸ ਡਿਸਕੁਆਲੀਫਾਈਡ ਵਾਲੀ ਜਿਹੜੀ ਸਲਿੱਪ ਲੈ ਕੇ ਆ ਜਾਓਗੇ। ਅਤੇ ਬਾਕੀ ਜਿਹੜਾ ਬੱਚਿਆਂ ਦੇ ਹੁਣ ਡਾਊਟ ਸੀ ਉਹ ਆਪਾਂ ਕਿਊ ਐਨ ਏ ਸੈਸ਼ਨ ਦੇ ਵਿੱਚ ਲਏ ਹੋਏ ਸੀ। ਬਾਕੀ ਮੈਂ ਉਮੀਦ ਕਰਦਾ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੈ ਇਹ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਤੁਹਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਆਪਣੇ ਕੈਂਡੀਡੇਟ ਦੇ ਫਿਜ਼ੀਕਲ ਰਹਿੰਦੇ ਨੇ ਅਤੇ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਫਿਜ਼ੀਕਲ ਹੋਣੇ ਆ ਅਤੇ ਜਿਹੜੇ ਬੱਚਿਆਂ ਨਾਲ ਇਹ ਧੱਕਾ ਹੋ ਚੁੱਕਿਆ, ਉਹਨਾਂ ਸਾਰਿਆਂ ਨੂੰ ਇਨਸਾਫ ਮਿਲ ਸਕੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਨੂੰ ਜਿਹੜਾ ਹੈਗਾ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.